CK boutique video ਵੇਖਣ ਵਾਲੇ ਸਾਰੀਆਂ ਭੈਣਾਂ ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਦੱਸਾਂਗੇ ਤੁਹਾਨੂੰ ਪਲਾਜੋ, ਜਿਹਨੂੰ ਆਪਾਂ ਫੁੱਲ ਵੇਅਰ ਵੀ ਕਹਿ ਦਿੰਦੇ ਆ, ਅਮਰੇਲਾ ਕੱਟ ਵੀ ਕਹਿ ਦਿੰਦੇ ਆ। ਪਹਿਲਾਂ ਆਪਾਂ ਤੁਹਾਨੂੰ ਦੱਸਦੇ ਸੀਗੇ ਜਿਵੇਂ ਫੈਂਸੀ ਸੂਟ ਹੁੰਦੇ ਸੀਗੇ, ਉਹ ਸਿਲਕੀ ਕੱਪੜਾ ਹੁੰਦਾ ਸੀਗਾ, ਉਹਦਾ ਬਰ ਕੀ ਵੱਡਾ ਹੁੰਦਾ ਸੀਗਾ। ਵੱਡੇ ਬਰ ਕਰਕੇ ਆਪਾਂ ਤਿਕੋਣ ਬਣਾ ਕੇ ਤੇ ਬਣਾ ਲੈਂਦੇ ਸੀ, ਆਪਣੀ ਪੂਰੀ ਲੰਬਾਈ ਆ ਜਾਂਦੀ ਸੀ। ਅੱਜ ਆਪਾਂ ਦੱਸਣਾ ਤੁਹਾਨੂੰ ਕੋਟਨ ਦੇ ਕੱਪੜੇ ਦੀ। ਜਿਵੇਂ ਇਹ ਕੋਟਨ ਦਾ ਸੂਟ ਪੰਜ ਮੀਟਰ ਸੀਗਾ, ਇਹਦੇ ਵਿੱਚ ਕਮੀਜ਼ ਆਪਾਂ ਨਾਪ ਦੇ ਹਿਸਾਬ ਨਾਲ ਕਟਾਈ ਕਰਕੇ ਤਿਆਰ ਕਰ ਲਿਆ ਵਾ। ਹੁਣ ਆਪਣੇ ਕੋਲ ਜਿਹੜਾ ਕੱਪੜਾ ਬਚ ਗਿਆ ਵਾ, ਉਹਦੇ ਹਿਸਾਬ ਨਾਲ ਆਪਾਂ ਤੁਹਾਨੂੰ ਦੱਸਾਂਗੇ। ਇਹਦਾ ਨਾਪ ਹੈਗਾ ਆਪਣੇ ਕੋਲ, ਪਲਾਜੋ ਤਿਆਰ ਰੱਖਣਾ ਆਪਾਂ ਚੌਂਤੀ ਇੰਚ ਲੰਬਾਈ ਉਹਦੀ, ਤੇ ਪੱਟ ਜਿਹੜਾ ਵੀ ਉਹ ਆਪਣੇ ਸਤਾਰਾਂ ਇੰਚ ਆਉਣਾ ਚਾਹੀਦਾ। ਘੇਰ ਜਿਹੜਾ ਵੀ ਆਪਣਾ ਲਾਸਟਿਕ ਪਾ ਕੇ, ਜਿਹੜਾ ਨੀਚੇ ਮੂਹਰੀ ਵਾਲਾ ਘੇਰ ਆ ਉਹ ਪੈਂਤੀ ਇੰਚ ਦਾ, ਉਹ ਸੀ ਆਪਣਾ ਸਿਲਕੀ ਸੂਟ, ਸਿਲਕੀ ਦਾ ਪਲੇਨ ਸਲਵਾਰ ਸੀ ਜਿਹਨਾਂ ਦਾ ਨਾਪ ਸੀਗਾ। ਇਹਦੇ ਹਿਸਾਬ ਨਾਲ ਆਪਾਂ ਦੇਖਦੇ ਹਾਂ ਹੁਣ ਆਪਣਾ ਘੇਰ ਕਿੰਨਾ ਹੁੰਦਾ। ਤੇ ਪਹਿਲਾਂ ਆਪਾਂ ਇਸ ਤਰ੍ਹਾਂ ਕਰਦੇ ਸੀਗੇ, ਨੀਚੇ ਲੰਬਾਈ ਰੱਖ ਕੇ ਜਿਹੜਾ ਜੋੜ ਪੈਂਦਾ ਸੀਗਾ ਨੀਚੇ ਮੂਹਰੀ ਵਾਲੇ ਪਾਸੇ ਨੂੰ ਪਾ ਲਈਦਾ ਸੀਗਾ। ਹੁਣ ਆਪਾਂ ਨੀਚੇ ਮੂਹਰੀ ਵਾਲੇ ਪਾਸੇ ਨੂੰ ਨਹੀਂ ਪਾਉਣਾ ਹੈਗਾ, ਥੋੜ੍ਹਾ ਜਿਹਾ ਇਹਦਾ ਅਲੱਗ ਤਰੀਕਾ ਵਾ ਕਟਾਈ ਕਰਨ ਦਾ। ਉਹ ਆਪਾਂ ਉੱਪਰ ਪਾਉਣਾ ਵਾ, ਬਿਲਟ ਦੇ ਕੋਲ ਜੋੜ ਜਿਹੜਾ ਪਾਉਣਾ ਵਾ, ਬਿਲਟ ਦੇ ਕੋਲ ਉੱਪਰ ਪਾਉਣਾ ਵਾ, ਨੀਚੇ ਮੂਹਰੀ ਤੇ ਨਹੀਂ ਪਾਉਣਾ ਹੈਗਾ। ਇਸ ਕਰਕੇ ਥੋੜ੍ਹਾ ਜਿਹਾ ਇਸ ਕੱਪੜੇ ਦੀ ਕਟਾਈ ਦਾ ਥੋੜ੍ਹਾ ਅਲੱਗ ਤਰੀਕਾ ਵਾ। ਇਹ ਕੋਟਨ ਦਾ ਕੱਪੜਾ ਵਾ, ਇਹਦਾ ਬਰ ਘੱਟ ਆ। ਇਸ ਤਰੀਕੇ ਹੁਣ ਤੁਹਾਨੂੰ ਆਪਾਂ ਦੱਸਾਂਗੇ ਕਿਸ ਤਰੀਕੇ ਕੱਪੜਾ ਰੱਖਣਾ ਹੈ, ਕਿਸ ਤਰੀਕੇ ਕਟਾਈ ਕਰਨੀ। ਜਿੰਨਾ ਵੀ ਆਪਣਾ ਕੱਪੜਾ ਸੀਗਾ ਬਚਿਆ ਹੋਇਆ, ਉਹਨੂੰ ਆਪਾਂ ਇਸ ਤਰ੍ਹਾਂ ਸਾਰਾ ਵਿਛਾ ਲਿਆ। ਇੱਧਰ ਆ ਗਿਆ ਆਪਣੀ ਜੁੜਿਆ ਪਾਸਾ ਬੰਦ, ਇੱਧਰ ਆ ਗਿਆ ਆਪਣਾ ਖੁੱਲ੍ਹਾ ਪਾਸਾ ਜੋ ਆਪਾਂ ਕੱਟ ਕੇ ਕਮੀਜ਼ ਬਣਾ ਲਿਆ। ਇਹ ਆ ਗਈ ਆਪਣੀ ਕੰਨੀ ਵਾਲੀ ਸਾਈਡ। ਕੰਨੀ ਵਾਲੀ ਸਾਈਡ ਨੂੰ ਆਪਾਂ ਇਸ ਤਰੀਕੇ ਕੋਨ ਬਣਾਉਣੀ ਹੈ, ਇਸ ਤਰ੍ਹਾਂ ਵਿਛਾ ਲੈਣਾ ਆਪਾਂ, ਇਸ ਤਰ੍ਹਾਂ ਸਵਾਰਾ ਕਰ ਲੈਣਾ ਆਪਾਂ। ਜਿੰਨਾ ਮੇਰਾ ਕੱਪੜਾ ਇਸ ਤਰ੍ਹਾਂ ਸਵਾਰਾ ਕਰ ਲੈਣਾ। ਆਹ ਜਿਹੜੀ ਤਕੋਣ ਇਹ ਬਰੋਬਰ ਹੀ ਰਹਿਣੀ ਚਾਹੀਦੀ, ਇੱਥੋਂ ਤਕੋਣ ਜਿਹੜੀ ਪੂਰੀ ਇਸ ਤੋਂ ਬਰੋਬਰ। ਆਹ ਜਿਹੜੀਆਂ ਨੇ ਚਾਰੇ ਕੰਨੀਆਂ, ਇਹਨਾਂ ਨੂੰ ਬਰੋਬਰ ਕਰ ਲੈਣਾ। ਇਸ ਤਰ੍ਹਾਂ ਸਵਾਰਾ ਕਰਕੇ ਵਿਛਾ ਕੇ, ਵਿਛਾਉਣ ਤੋਂ ਬਾਅਦ ਆਪਾਂ ਇਸ ਤਰੀਕੇ ਦੇਖਣਾ ਵਾ ਆਪਣਾ ਕੱਪੜਾ ਕਿੰਨਾ ਆਉਂਦਾ ਵਾ। ਲੰਬਾਈ ਵਿੱਚ ਇੱਥੇ ਨਿਸ਼ਾਨੀ ਲਾਓ ਤੁਸੀਂ, ਕਿੰਨਾ ਆ ਗਿਆ? ਉਨਤਾਲੀ ਇੰਚ, ਸਾਢੇ ਉਨਤਾਲੀ ਆ ਗਿਆ ਜਿੰਨਾ। ਇਸ ਤਰ੍ਹਾਂ ਹੁਣ ਆਪਾਂ ਘੁਮਾਈ ਜਾਣਾ ਇਹਨੂੰ, ਇੱਥੋਂ ਨਹੀਂ ਆਪਾਂ ਛੇੜਨਾ, ਤੇ ਸਾਢੇ ਉਨਤਾਲੀ ਦੀ ਨਿਸ਼ਾਨੀ ਲਾਈ ਜਾਣੀ ਹੈ। ਇਹ ਤਾਂ ਲਾਈ ਜਾਓ ਨਿਸ਼ਾਨੀ ਘੁਮਾ ਕੇ।
ਇਸ ਤਰ੍ਹਾਂ ਆਪਾਂ ਨਿਸ਼ਾਨੀ ਲਗਾ ਲਈ। ਇਸ ਤਰ੍ਹਾਂ ਰਾਉਂਡ ਵਿੱਚ ਇਸ ਤਰੀਕੇ ਆਪਾਂ ਹੁਣ ਕਟਾਈ ਕਰ ਦੇਣੀ ਇਹਦੀ। ਹੁਣ ਆਪਾਂ ਤੁਹਾਨੂੰ ਪਹਿਲਾਂ ਪਲਾਜੋ ਜਿਹੜੀ ਕੱਟਦੇ ਸੀ ਉਹਦੀ ਕਟਾਈ ਤੇ ਇਸ ਕਟਾਈ ਦਾ ਅੰਤਰ ਬਾਰੇ ਦੱਸਾਂਗੇ, ਤੁਹਾਨੂੰ ਡਿਟੇਲ ਵਿੱਚ ਪਤਾ ਲੱਗ ਜੂਗਾ। ਪਹਿਲਾਂ ਆਪਾਂ ਇੱਥੋਂ ਜਿੰਨੀ ਆਪਣੀ ਹਿੱਪ ਹੁੰਦੀ ਸੀਗੀ ਉਸ ਤੋਂ ਇੱਕ ਇੰਚ ਵੱਧ ਲਾ ਲੈਂਦੇ ਸੀਗੇ। ਜੇ ਆਪਣੇ ਵੀਹ ਹਿੱਪ ਆ ਤਾਂ ਆਪਾਂ ਇੱਥੋਂ ਇੱਕੀ ਇੰਚ ਲਾ ਕੇ, ਇੱਕੀ ਦਾ ਹੱਥ ਆਉਂਦਾ ਸੀ ਸਾਢੇ ਦਸ। ਇਹ ਹੈਗਾ ਆਪਣਾ ਪਹਿਲਾਂ ਵਾਲਾ ਤਰੀਕਾ। ਇਸ ਤਰ੍ਹਾਂ ਫਿਰ ਪਾ ਕੇ ਜਿਹੜਾ ਘਟਦਾ ਸੀਗਾ ਇਧਰੋਂ ਇੱਥੇ ਜੋੜ ਪਾ ਲੈਂਦੇ ਸੀ, ਇਧਰੋਂ ਆਹ ਪ੍ਰੋਪਰ ਪੂਰਾ ਇਸ ਤਰੀਕੇ ਹੋ ਜਾਂਦਾ ਸੀ। ਇਹ ਆਪਣਾ ਪਹਿਲਾਂ ਵਾਲਾ ਤਰੀਕਾ ਹੈ। ਆਹ ਆਪਣੀ ਲੈਂਥ ਪੂਰੀ ਆ ਜਾਂਦੀ ਸੀ, ਇੱਥੇ ਜਿੰਨਾ ਘਟਦਾ ਸੀ ਇੱਥੇ ਆਪਾਂ ਜੋੜ ਪਾਉਂਦੇ ਸੀ ਦੋ ਪੱਲਿਆਂ 'ਚ। ਹੁਣ ਆਪਾਂ ਨੀਚੇ ਜੋੜ ਨਹੀਂ ਪਾਣਾ ਹੈਗਾ। ਹੁਣ ਇੱਥੋਂ ਆਪਾਂ ਲੰਬਾਈ ਪਹਿਲਾਂ ਪੂਰੀ ਰੱਖਣੀ ਵੀ ਆਪਣੀ ਲੰਬਾਈ ਕਿੰਨੀ ਤਿਆਰ ਕਰਨੀ ਹੈ। ਆਪਾਂ ਲੰਬਾਈ ਤਿਆਰ ਕਰਨੀ ਹੈ ਉਹਦੀ ਚੌਂਤੀ ਇੰਚ, ਨੀਚੇ ਲੇਡੀ ਕਰਨ ਵਾਸਤੇ ਆਪਾਂ ਪੈਂਤੀ ਇੰਚ ਲਾਵਾਂਗੇ। ਹੁਣ ਆਪਾਂ ਪੈਂਤੀ ਇੰਚ ਦੀ ਨਿਸ਼ਾਨੀ ਲਾ ਲਈ। ਇਸ ਤਰੀਕੇ ਹੁਣ ਆਪਾਂ ਪੈਂਤੀ ਇੰਚ ਤੇ ਲਾਈ ਜਾਣੀ ਇੱਧਰੋਂ। ਇੱਥੋਂ ਘੁਮਾਈ ਜਾਓ। ਇਹ ਆ ਗਿਆ ਆਪਣਾ ਪੈਂਤੀ ਇੰਚ 'ਚ। ਜਦ ਕਿ ਆਪਾਂ ਨੂੰ ਇੱਥੋਂ ਚਾਹੀਦਾ ਹੁੰਦਾ ਸੀ ਜੇ ਹਿੱਪ ਆਪਣੀ ਵੀਹ ਹੈ ਤੇ ਸਾਢੇ ਦਸ, ਆਪਣਾ ਕੀ ਹਾਫ ਹੀ ਆਇਆ, ਇਹ ਪੰਜ ਸਾਢੇ ਪੰਜ ਹੀ ਆਉਣਾ ਤਕਰੀਬਨ। ਇਹਦੇ ਵਿੱਚ ਆਪਾਂ ਇਸ ਤਰੀਕੇ ਹੁਣ ਕਰਨਾ ਕਿ ਆਹ ਮਿਆਨੀ ਪਾਣੀ ਹੈ ਉੱਪਰ, ਇਹ ਭਲਾ ਨਹੀਂ ਸ਼ੇਪ ਵਾਲਾ ਪਾਸਾ ਜਿਹੜਾ ਵਾ। ਮਿਆਨੀ ਪਾਉਣ ਦਾ ਤਰੀਕਾ ਇਹ ਹੋਣਾ ਹੈ ਆਪਣਾ ਵੀ ਆਪਾਂ ਉੱਪਰ ਜ਼ਿਆਦਾ ਰੱਖਣਾ, ਨੀਚੇ ਘੱਟ ਰੱਖਣਾ। ਇਸ ਤਰੀਕੇ ਆਪਾਂ ਡਬਲ ਕਰ ਲੈਣਾ ਇਹਨੂੰ ਕੱਪੜੇ ਨੂੰ, ਜਿਹੜਾ ਆਪਣਾ ਨੀਚੋਂ ਕਟਾਈ ਕੀਤਾ ਹੋਇਆ ਹੁਣ ਇਸ ਤਰੀਕੇ ਡਬਲ ਕਰਕੇ ਇਸ ਤਰੀਕੇ ਆਪਾਂ ਰੱਖ ਲੈਣਾ। ਇੱਥੋਂ ਹੁਣ ਆਪਾਂ ਆਪਣਾ ਪੂਰਾ ਘੇਰ ਇੱਥੋਂ ਕਰਨਾ ਵਾ। ਆਪਣਾ ਜਿਹੜਾ ਤਿਆਰ ਕਰਨਾ ਵਾ, ਇਹਦੀ ਹਿੱਪ ਹੈਗੀ ਆਪਣੀ ਬਾਈ ਇੰਚ, ਬਾਈ ਤੇ ਇੱਕ ਤੇਈ ਚਾਹੀਦਾ ਵਾ ਇੱਥੋਂ।
ਤੇਈ ਦੇ ਆਪਾਂ ਇੱਕ ਇੰਚ ਵੱਧ ਹੀ ਰੱਖ ਲੈਣਾ ਕਿਉਂਕਿ ਆਪਾਂ ਜੋੜ ਪਾਣਾ ਵਾ। ਇੱਥੋਂ ਚੌਵੀ ਰੱਖਾਂਗੇ, ਚੌਵੀ ਦਾ ਹਾਫ ਆ ਗਿਆ ਬਾਰਾਂ। ਜਿੰਨਾ ਆਪਾਂ ਕੱਪੜਾ ਬਚਦਾ ਆਪਾਂ ਉੱਪਰ ਨੂੰ ਕੱਢ ਦੇਣਾ। ਆ ਲਓ ਜੀ, ਆਪਣਾ ਇੱਥੇ ਆ ਗਿਆ ਇਸ ਤਰੀਕੇ ਚੌਵੀ ਇੰਚ ਘੇਰ। ਹੁਣ ਇੱਥੋਂ ਆਪਾਂ ਆਸਣ ਵਾਸਤੇ ਇਧਰੋਂ ਨੀਚੇ ਨੂੰ ਆਉਣਾ। ਆਸ ਰੱਖਣਾ ਆਪਾਂ ਬਾਰਾਂ ਇੰਚ। ਇੱਥੋਂ ਆਪਾਂ ਸਿਰਫ ਕਾਟ ਪਾਣੀ ਹੁੰਦੀ ਹੈ ਢਾਈ ਤਿੰਨ ਇੰਚ ਦੀ। ਢਾਈ ਦੀ ਵੀ ਪਾ ਲੈਂਦੇ ਹਾਂ, ਤਿੰਨ ਦੀ ਵੀ ਪਾ ਲੈਂਦੇ ਹਾਂ, ਤਿੰਨ ਦੀ ਪਾ ਲਾਂਗੇ। ਇਹਦੀ ਸ਼ੇਪ ਆਪਾਂ ਐਦਾਂ ਬਣਾਉਣੀ ਹੈ। ਇੱਥੋਂ ਹੁਣ ਆਪਾਂ ਇਹਦੀ ਇਸ ਤਰੀਕੇ ਗਲਾਈ ਪਾ ਦੇਣੀ ਹੈ। ਹੁਣ ਆਪਾਂ ਇਹਦੀ ਸ਼ੇਪ ਇਦਾਂ ਇੱਥੋਂ ਸੀਨ 'ਚ ਚਲ ਜਾਏਗੀ। ਇੱਧਰੋਂ ਆਪਾਂ ਕੱਟ ਦੇਣਾ, ਇਹ ਨਾਲ ਜੁੜ ਜਾਣਾ ਇਸ ਤਰੀਕੇ। ਹੁਣ ਆਪਾਂ ਕਟਾਈ ਕਰਨੀ ਹੈ, ਇੱਥੋਂ ਸਿੱਧੀ ਕਟਾਈ ਕਰੋ। ਇੱਥੇ ਜਿਵੇਂ ਆਪਾਂ ਗਲਾਈ ਦਿੱਤੀ ਉਸ ਤਰ੍ਹਾਂ ਗਲਾਈ 'ਚ ਹੀ ਇੱਥੋਂ ਉਹਨਾਂ ਦਾ ਤਿਆਰ ਆਪਣਾ ਪੱਟ ਸੀਗਾ ਆਸਣ ਤੋਂ ਲੈ ਕੇ ਇੱਥੇ ਤੱਕ ਸਿੱਧਾ ਸਤਾਰਾਂ ਇੰਚ ਤੇ ਆਪਣਾ ਵੀ ਪੂਰਾ ਸਤਾਰਾਂ ਆ ਗਿਆ। ਇਹ ਥੋੜਾ ਸੋਲਾਂ ਰਹਿ ਜਾਣਾ ਕਿ ਇਹ ਕੋਟਨ ਆ, ਉਹ ਜਿਹੜਾ ਸੀਗਾ ਕੱਪੜਾ ਉਹ ਸਿਲਕੀ ਸੀਗਾ, ਨਾਲੇ ਵੈਸੇ ਉਹ ਲਾਉਣ ਵਾਲਾ ਪਲਾਜੋ ਸੀ। ਇਸ ਤਰੀਕੇ ਆਪਾਂ ਕੋਟਨ ਦੇ ਸੂਟ ਦੀ ਫੁੱਲਰ ਪਲਾਜੋ ਵਾਸਤੇ ਇਸ ਤਰ੍ਹਾਂ ਆਪਾਂ ਕਟਾਈ ਕਰ ਸਕਦੇ ਹਾਂ। ਨੀਚੇ ਜੋੜ ਕੋਈ ਨਹੀਂ ਆਉਣਾ, ਉੱਪਰ ਹੀ ਆਪਾਂ ਜੇ ਕੋਈ ਜੋੜ ਪਾਣਾ ਜੋੜ ਪਾ ਲੈਣਾ। ਇਸ ਤਰ੍ਹਾਂ ਘੇਰ ਘੱਟ ਤੇ ਘੇਰ ਪੂਰਾ ਕਰ ਲੈਣਾ। ਉੱਪਰ ਹੁਣ ਇਹਦੇ ਆਪਾਂ ਇੱਕ ਇੰਚ ਦੇ ਲਾਸਟਿਕ ਵਾਸਤੇ ਜੋੜ ਪਾ ਲੈਣਾ ਹੈ। ਇਹ ਹੈਗਾ ਬਿਨਾਂ ਜੋੜ ਤੋਂ, ਨੀਚੇ ਬਿਨਾਂ ਜੋੜ ਤੋਂ ਪਲਾਜੋ ਦੀ ਕਟਾਈ ਕਾਟਨ ਦੇ ਕੱਪੜੇ ਦੀ। ਇਸ ਤਰ੍ਹਾਂ ਤੁਸੀਂ ਵੀ ਜੇ ਤੁਹਾਡਾ ਕਾਟਨ ਦਾ ਸੂਟ ਹੋਵੇ, ਉਹਦਾ ਪਲਾਜੋ ਬਣਾਉਣਾ ਹੋਵੇ ਫੁੱਲ ਘੇਰ ਵਾਲਾ, ਤੇ ਇਸ ਤਰੀਕੇ ਤੁਸੀਂ ਕਟਾਈ ਕਰ ਸਕਦੇ ਹੋ। ਕਟਾਈ ਕਰਕੇ ਫਿਰ ਸਿਲਾਈ ਕਰੋ।
ਇਸ ਤਰੀਕੇ ਹੁਣ ਆਪਾਂ ਜਿਹੜੀਆਂ ਮਿਆਨੀਆਂ ਕੱਟੀਆਂ ਸੀਗੀਆਂ ਦੋਨੇ ਨਾਲ ਅਟੈਚ ਕਰ ਲਏ ਨੇ। ਜਿਹੜਾ ਚੜਾਈ ਵਾਲਾ ਪਾਸਾ ਸੀ ਜ਼ਿਆਦਾ, ਉਹ ਉੱਪਰ ਕਰ ਲਿਆ ਆਪਾਂ। ਨੀਚੇ ਇੱਧਰ ਆ ਆਸਣ ਵਾਲੇ ਪਾਸੇ ਨੂੰ ਸਿਲਾਈ ਹੋ ਗਈ ਹੈ। ਆਸਣ ਆਪਣਾ ਆ ਗਿਆ। ਇਹ ਦੇਖੋ, ਆ ਇੱਥੇ ਤੱਕ ਆਪਣਾ ਆਸਣ ਆ ਗਿਆ। ਇਹ ਆਪਣਾ ਜੋੜ ਪਿਆ ਹੋਇਆ ਆ। ਨੀਚੇ ਨਾਲ ਕੋ ਆਪਣੀ ਸੀਨ ਚ ਆ ਜਾਣੀ। ਆਸਣ ਤੋਂ ਆਪਾਂ ਸਿੱਧੀ ਇੱਥੋਂ ਇਸ ਤਰੀਕੇ ਸੀਨ ਲਿਆਉਣੀ ਹੈ। ਇਹ ਆਪਣਾ ਆਸਣ ਹੋ ਗਿਆ। ਇਸ ਤਰੀਕੇ ਇੱਕ ਮਿਆਨੀ ਆਪਣੀ ਇੱਧਰ ਆ ਗਈ। ਦੇਖੋ, ਆ ਆਪਣਾ ਉੱਪਰ ਵਾਲੇ ਪਾਸੇ ਤੋਂ ਇੱਥੋਂ ਜੋੜ ਪੈ ਗਿਆ। ਇੰਨਾ ਆਪਣੀ ਉੱਪਰ ਕਮਰ ਵਿੱਚ ਘੱਟ ਸੀਗਾ, ਅਟੈਚ ਹੋ ਗਿਆ। ਨੀਚੇ ਨੂੰ ਆਪਾਂ ਜਿਹੜੀ ਇਹ ਲੰਬਾਈ ਕਰ ਲਈ, ਇਹ ਆਪਣਾ ਆਸਣ ਆ ਗਿਆ। ਇਸ ਤਰ੍ਹਾਂ ਆਪਾਂ ਸ਼ੇਪ ਇੱਥੋਂ ਆਪਾਂ ਫਿਟਿੰਗ ਦੀ ਸੀਨ ਲਗਾ ਲੈਣੀ ਹੈ। ਇਹ ਆਪਣਾ ਇਹ ਸੀ ਆਪਣਾ ਅਲੱਗ ਤਰੀਕਾ ਉਹਦੇ ਨਾਲੋਂ ਥੋੜਾ ਕਟਾਈ ਦਾ ਤੇ ਸਿਲਾਈ ਦਾ। ਹੁਣ ਅੱਗੇ ਬਸ ਦੱਸਾਂਗੇ ਤੁਹਾਨੂੰ ਸਿਲਾਈ ਕਰਕੇ।
ਪਲਾਜੋ ਦੀ ਮੂਹਰੀ ਤੇ ਲੈਸ ਲਗਾਉਣ ਵਾਸਤੇ ਜਿੰਨਾ ਆਪਾਂ ਪਲਾਜੋ ਤਿਆਰ ਕਰਨਾ ਸੀ, ਉਸ ਤੋਂ ਅੱਧਾ ਇੰਚ ਵੱਧ ਰੱਖ ਕੇ ਆਪਾਂ ਨੀਚੇ ਤੋਂ ਵਾਧਾ ਘੱਟ ਕੱਪੜੇ ਦੀ ਕਟਾਈ ਕਰਤੀ ਹੈ। ਹੁਣ ਆਪਾਂ ਅੱਧਾ ਇੰਚ ਤੇ ਇੱਥੇ ਨਿਸ਼ਾਨੀ ਲਾਵਾਂਗੇ। ਇੱਥੇ ਤੱਕ ਆਪਾਂ ਪਲਾਜੋ ਤਿਆਰ ਰੱਖਣਾ ਲੰਬਾਈ ਦੇ ਹਿਸਾਬ ਨਾਲ। ਉੱਤੇ ਆਪਾਂ ਲੈਸ ਲਾ ਦੇਣੀ। ਹੁਣ ਸਿੱਧੇ ਪਾਸੇ ਨੂੰ ਆਪਾਂ ਫੋਲਡ ਕਰ ਲੈਣਾ, ਉੱਪਰ ਚੌਰਸ ਲੈਸ ਲਾਵਾਂਗੇ। ਇਸ ਤਰੀਕੇ ਨਾਲੇ ਆਪਾਂ ਉੱਪਰ ਨੂੰ ਫੋਲਡ ਕਰੀ ਜਾਣਾ ਨੀਚੇ ਵਾਲਾ ਘੇਰਾ, ਨਾਲੇ ਇਦਾਂ ਲੈਸ ਲਗਾਈ ਜਾਣੀ ਹੈ। ਪਹਿਲਾਂ ਸਿੰਗਲ ਸੀਨ ਲਾਵਾਂਗੇ ਆਪਾਂ, ਨਾਲੇ ਕੱਪੜਾ ਫੋਲਡ ਕਰੀ ਜਾਵਾਂਗੇ, ਨਾਲੇ ਸੀਨ ਲਗਾਵਾਂਗੇ। ਉਸ ਤੋਂ ਬਾਅਦ ਫਿਰ ਆਪਾਂ ਦੂਸਰੀ ਸੀਨ ਲਗਾਵਾਂਗੇ। ਇਸ ਤਰੀਕੇ ਦੋਨਾਂ ਘੇਰਿਆਂ ਦੀ ਆਪਾਂ ਪਹਿਲਾਂ ਸਿੰਗਲ ਸੀਨ ਲਾਣੀ ਹੈ, ਫਿਰ ਡਬਲ।
ਇਸ ਤਰੀਕੇ ਹੁਣ ਆਪਣਾ ਪਲਾਜੋ ਤਿਆਰ ਹੋ ਗਿਆ ਵਾ। ਇਹ ਆਪਾਂ ਲੈਸ ਵੀ ਲਗਾ ਲਈਏ, ਡਬਲ ਸੀਨ ਲੱਗੀ ਇਹਦੇ ਤੇ ਮੂਹਰੀ ਤੇ। ਇਸ ਮੂਹਰੀ ਦੇ ਉੱਤੇ ਹੁਣ ਆਪਣੇ ਘੇਰੇ ਦੇ ਉੱਤੇ ਕੋਈ ਜੋੜ ਨਹੀਂ ਹੈਗਾ। ਆ ਬੈਕ ਪੱਲਾ ਆ ਗਿਆ। ਕੋਈ ਵੀ ਇਹਦਾ ਅਗਲਾ ਪਿਛਲਾ ਪਾਸਾ ਕੋਈ ਨਹੀਂ ਹੈਗਾ, ਜਿਹੜਾ ਮਰਜ਼ੀ ਆਪਾਂ ਪਾ ਸਕਦੇ ਆ। ਨਾ ਹੀ ਘੇਰੇ ਦਾ ਵਾ, ਨਾ ਹੀ ਉੱਪਰੋਂ ਕਮਰ ਤੋਂ ਆ। ਇਸ ਤਰੀਕੇ ਆਪਾਂ ਉੱਪਰ ਧਰ ਕੇ ਲੈਸ ਲਗਾ ਲਈਏ। ਤੇ ਇਹ ਆਪਾਂ ਜਿਹੜੇ ਜੋੜ ਪਾਏ ਸੀ, ਉਹ ਆਪਣੇ ਇੱਥੇ ਆ ਗਿਆ, ਪਰ ਨੀਚੇ ਕੋਈ ਜੋੜ ਨਹੀਂ ਪਾਉਂਦੇ, ਇਸ ਕਰਕੇ ਆ ਕਮਰ ਤੇ ਆ ਗਿਆ ਆਪਣਾ। ਆਹ ਸੈਂਟਰ ਵਾਲੀ ਸੀਨ ਹੋ ਗਈ ਆਸਣ ਵਾਲੀ। ਆਹ ਵਿੱਚ ਜੋੜ ਪਾਇਆ ਸੀ ਆਪਣਾ, ਇੱਥੇ ਤੱਕ ਆ ਗਿਆ। ਇੰਨਾ ਹੀ ਪ੍ਰੋਪਰ ਇੱਧਰ ਆ, ਇੱਥੋਂ ਤੱਕ ਆ ਗਿਆ। ਜਿਹੜੇ ਆਪਾਂ ਸਾਈਡਾਂ ਤੋਂ ਦਿਸਦਾ ਵਾ ਕਮੀਜ਼ ਆਪਣੇ ਚਾਕਾਂ ਤੋਂ, ਉਹ ਤੋਂ ਆਪਣੇ ਪਿੱਛੇ ਹੀ ਰਹਿ ਗਿਆ। ਇਸ ਤਰੀਕੇ ਜਿੰਨਾ ਨਾਪ ਸੀਗਾ, ਉਹਦੇ ਹਿਸਾਬ ਨਾਲ ਆਪਣਾ ਪੂਰਾ ਪ੍ਰੋਪਰ ਪਲਾਜੋ ਤਿਆਰ ਹੋ ਗਿਆ, ਬਿਨਾਂ ਮੂਰੀ ਦੇ ਜੋੜ ਤੋਂ, ਲੈਸ ਵਗੈਰਾ ਲਗਾ ਕੇ।
ਸਿੰਪਲ ਕੱਪੜਾ ਸੀਗਾ, ਉਹਨੂੰ ਆਪਾਂ ਲੈਸ ਵਗੈਰਾ ਲਗਾ ਕੇ ਫੈਂਸੀ ਤਿਆਰ ਕਰ ਲਿਆ। ਇਸੇ ਤਰ੍ਹਾਂ ਹੀ ਇਹਦੇ ਨਾਲ ਆਪਾਂ ਇੱਕ ਕਮੀਜ਼ ਤਿਆਰ ਕਰਿਆ ਵਾ। ਕਮੀਜ਼ ਦੇ ਵੀ ਇਸ ਤਰੀਕੇ ਆਪਾਂ ਘੇਰੇ ਤੇ ਲੈਸ ਲਗਾ ਲਈਏ, ਚਾਕਾਂ ਤੇ ਨਾਲ ਕਮੀਜ਼ ਆ। ਇਹਦੇ ਬਾਜੂ ਤੇ ਲੈਸ ਲਗਾਈਏ। ਇਸ ਤਰ੍ਹਾਂ ਹੀ ਦੁਪੱਟਾ, ਦੁਪੱਟੇ ਦੇ ਸਾਈਡਾਂ ਤੇ ਲੈਸ ਲਗਾ ਲਈ ਆਪਾਂ। ਦੁਪੱਟੇ ਦੀਆਂ ਸਾਈਡਾਂ ਤੇ ਲੈਸ ਲਗਾ ਕੇ ਸਿੰਪਲ ਸੂਟ ਨੂੰ ਹੀ ਆਪਾਂ ਫੈਂਸੀ ਤਿਆਰ ਕਰ ਸਕਦੇ ਹਾਂ। ਘੱਟ ਖਰਚਾ, ਲੁੱਕ ਜ਼ਿਆਦਾ। ਇਸ ਤਰੀਕੇ ਤੁਸੀਂ ਵੀ ਸਿੰਪਲ ਸੂਟ ਹੋਣ ਕਾਟਨ ਦੇ, ਜੇ ਪਲਾਜੋ ਬਣਾਉਣਾ ਹੋਵੇ ਤਾਂ ਸਰਕਲ ਵਾਲਾ, ਜੇ ਨਾ ਬਣੇ ਉਸ ਤਰੀਕੇ ਤੇ ਫਿਰ ਇਸ ਤਰੀਕੇ ਆਪਾਂ ਬਣਾ ਸਕਦੇ ਹਾਂ, ਮੂਹਰੀ ਦੇ ਜੋੜ ਤੋਂ ਬਿਨਾਂ ਕਿ ਕਮਰ ਤੇ ਜੋੜ ਪਾ ਕੇ। ਇਸ ਤਰ੍ਹਾਂ ਵੀਡੀਓ ਵੇਖ ਕੇ ਤੁਸੀਂ ਖੁਦ ਟਰਾਈ ਕਰੋ, ਬਣਾਓ, ਅੱਗੇ ਸ਼ੇਅਰ ਕਰੋ, ਲਾਈਕ ਤੇ ਸਬਸਕ੍ਰਾਈਬ ਕਰੋ, ਕਮੈਂਟ ਕਰਕੇ ਦੱਸੋ ਤੁਹਾਨੂੰ ਵੀਡੀਓ ਕਿਹੋ ਜਿਹੀ ਲੱਗਦੀ। ਓਕੇ।